ਮੇਰਾ ਨਾਮ ਗੁਰਜੰਟ ਸਿੰਘ ਹੈ ਜੀ।
ਅਹ ਜਿਹੜੇ ਮੁੰਡੇ ਦੀ ਡੈਥ ਹੋਈ ਹੈ ਤੇ ਕੀ ਮਾਮਲਾ ਕੀ ਸਾਰਾ ਹੈਗਾ, ਕਿੱਥੇ ਕਰਕੇ ਇਹ ਘਟਨਾ ਵਾਪਰੀ?
ਮਾਮਲਾ ਜੀ ਇਸ ਜਗ੍ਹਾ ਤੇ ਮੁੰਡਾ ਖੜਾ ਸੀ ਜੀ ਪਿੱਛੇ, ਇਹਨਾਂ ਦੀ ਪੰਚਾਇਤੀ ਜ਼ਮੀਨ ਦਾ ਥੋੜਾ ਜਿਹਾ ਹੈਗਾ ਸੀ ਜੀ ਰੌਲਾ। ਉਹ ਪੰਚਾਇਤ ਨੇ ਜਗ੍ਹਾ ਛਡਾਈ ਹੋਈ ਸੀ। ਉਹ ਵਾਰ-ਵਾਰ ਆਣ ਕੇ ਵੱਟ ਵਾਹ ਜਾਂਦੇ ਸੀ, ਪੰਚਾਇਤ ਪਵਾ ਕੇ ਜਾਂਦੀ ਸੀ। ਕੱਲ ਰਾਤ ਵੀ ਇਹੀ ਹੋਇਆ ਕਿ ਉਹ ਫਿਰ ਜ਼ਮੀਨ ਵਾਹੁਣ ਆਏ ਨੇ, ਮੁੰਡਾ ਪਿੱਛੇ ਖੜਾ ਸੀ। ਉਹ ਘਰੋਂ ਦੋ ਪਿਸਟਲ ਤੇ ਇੱਕ ਗਨ ਲੈ ਕੇ ਆਏ ਨੇ। ਉਹਨਾਂ ਆਉਂਦੇ ਮੁੰਡੇ ਤੇ ਇਹਨਾਂ ਤੇ ਫਾਇਰਿੰਗ ਕਰਤੀ ਏ। ਪਹਿਲਾਂ ਗਾਲਾਂ ਕੱਢਦੇ ਰਹੇ, ਉਸ ਤੋਂ ਬਾਅਦ ਫਾਇਰਿੰਗ ਕਰਤੀ ਏ। ਇੱਕ ਮੁੰਡੇ ਦੀ ਧੌਣ ਦੇ ਨਾਲ ਦੀ ਲੱਗ ਕੇ ਲੰਘ ਗਈ ਏ, ਇੱਕ ਦੇ ਸਿੱਧਾ ਛਾਤੀ 'ਚ ਵੱਜ ਕੇ ਡੈਥ ਹੋ ਗਈ ਏ ਤੇ ਇੱਕ ਦੇ ਸਿਰ 'ਚ ਸ਼ਾਇਦ ਉਹਨਾਂ ਨੇ ਕੁਝ ਮਾਰਿਆ, ਉਹਦੇ ਵੀ ਸੱਟ ਹੈਗੀ ਹੈ ਜੀ। ਉਹ ਵੀ ਇਸ ਟਾਈਮ ਹਸਪੀਟਲ ਦਾਖਲ ਹੈ ਜੀ।
ਕੀ ਮੰਗ ਕਰਦੇ?
ਅਸੀਂ ਜੀ ਇਨਸਾਫ ਦੀ ਮੰਗ ਕਰਦੇ ਹਾਂ ਕਿ ਚਾਰ ਬੰਦੇ ਸੀ, ਚਾਰੇ ਅਰੈਸਟ ਹੋਣੇ ਚਾਹੀਦੇ ਆ। ਜਲਦ ਤੋਂ ਜਲਦ ਪੁਲਿਸ ਆ- ਉਹਨਾਂ ਨੂੰ ਅਰੈਸਟ ਕਰੇ।
ਹਥਿਆਰ ਉਹਨਾਂ ਕੋਲ ਲਾਇਸੈਂਸੀ ਸੀ ਜਾਂ ਦੋ ਨੰਬਰ ਦੇ?
ਦੇਖੋ ਜੀ, ਤਿੰਨ ਸੀ, ਇਹ ਤਾਂ ਹੁਣ ਆਪਾਂ ਨਹੀਂ ਕਹਿ ਸਕਦੇ ਵੀ ਲਾਇਸੈਂਸੀ ਹੈ ਜਾਂ ਨਜਾਇਜ਼ ਲੈ ਕੇ ਆਏ ਨੇ, ਪਰ ਤਿੰਨ ਉਹਨਾਂ ਕੋਲ ਹਥਿਆਰ ਹੈਗੇ ਜੀ।
ਕਿੰਨੇ ਕੁ ਵਜੇ ਦੀ ਘਟਨਾ ਬੀਤੀ ਰਾਤ?
ਇਹ ਜੀ ਰਾਤ ਤਕਰੀਬਨ ਦਸ ਵਜੇ ਦਾ।
ਠੀਕ ਹੈ ਜੀ, ਇੱਥੇ ਕੱਦੂ ਵਗੈਰਾ ਕਰਨਾ ਆਇਆ ਸੀ, ਕੀ ਆ ਇੱਥੇ?
ਦੇਖੋ ਜੀ, ਟਰੈਕਟਰ ਤਾਂ ਉਹ ਜਾਣਬੁੱਝ ਕੇ ਲੈ ਕੇ ਆਏ, ਅਸਲ ਦੇ ਵਿੱਚ ਤਾਂ ਉਹ ਲੜਾਈ ਲੈਣੀ ਆਏ ਸੀ ਕਿ ਉਹਨਾਂ ਨੇ ਗੋਲੀ ਗੋਲੀਆਂ ਚਲਾਉਣੀਆਂ।
ਤੇ ਕਿੰਨੀ ਕੁ ਜਗ੍ਹਾ ਸੀਗੀ?
ਜਗ੍ਹਾ ਤਾਂ ਜੀ ਮਰਲਾ ਦੋ ਮਰਲੇ, ਉਹ ਵੀ ਜੀ ਅਹ ਆਪਣਾ ਪੰਚਾਇਤ ਦੀ ਏ। ਇਹਨਾਂ ਨਾਲ ਰੌਲਾ ਨਹੀਂ ਸੀ, ਪਰ ਸਿੱਧਾ ਉਹਨਾਂ ਨੇ ਆਣ ਕੇ ਫਾਇਰਿੰਗ ਇਹਨਾਂ ਤੇ ਕਰਤੀ ਹੈ ਜੀ।
ਫਿਰਨੀ ਤੇ ਜਿਹੜੀ
ਰੌਲਾ ਇਹੀ ਆ ਜੀ, ਇੱਥੇ ਪਿੰਡ ਦੀ ਫਿਰਨੀ ਦਾ ਰੌਲਾ ਸੀ ਥੋੜਾ ਜਿਹਾ ਥਾਂ ਦਾ, ਇੱਕ ਮਰਲਾ ਵੱਧ ਤੋਂ ਵੱਧ ਥਾਂ ਹੋਊਗਾ ਤੇ ਉਹਦੇ ਤੇ ਕਰਕੇ ਰੌਲਾ ਸੀ। ਇਹ ਸਾਲ ਪਹਿਲਾਂ ਇਹਦੀ ਮੰਨ ਲਓ ਫਿਰਨੀ ਦੀ ਮਿੰ- ਕਰਕੇ ਮਿੰਤੀ ਕਰਕੇ ਤੇ ਮੰਨ ਲਓ ਇਹਨੂੰ ਇੱਥੇ ਛੱਡਿਆ ਹੋਇਆ ਸੀਗਾ ਉਹਨਾਂ ਨੇ ਕਣਕ ਤੋਂ ਪਹਿਲਾਂ ਫਿਰ ਜੀਰਾ ਰੋਡ ਤੇ।
ਤੁਸੀਂ ਇੱਥੇ ਮੌਜੂਦ ਸੀ?
ਅਸੀਂ ਮ- ਹਾਂ, ਰਾਤ ਮੌਜੂਦ ਸੀ, ਮੌਕੇ ਤੇ ਸੀ ਮੈਂ ਇੱਥੇ ਜੀ।
ਜਦੋਂ ਗੋਲੀ ਚੱਲੀ?
ਹਾਂ, ਗੋਲੀ ਚੱਲੀ ਜੀ। ਹਾਂਜੀ, ਗੋਲੀ ਚੱਲੀ ਉਦੋਂ ਮੌਕੇ ਤੇ ਮੌਜੂਦ ਸੀਗਾ ਮੈਂ ਜੀ।
ਕਿੰਨੇ ਬੰਦੇ ਦੀ ਡੈਥ ਹੋਈ ਇਹ ਵਿੱਚ?
ਡੈਥ ਇੱਕ ਮੁੰਡੇ ਦੀ ਹੋਈ ਆ ਜੀ, ਕਰਮਨ, ਉਮਰ ਸਤਾਰਾਂ ਸਾਲ ਜੀ ਉਹਦੀ।
ਕਿੰਨੀ ਕੁ ਉਮਰ ਸੀ? ਮਾਪਿਆਂ ਦੇ ਕਿੰਨੇ ਬੱਚੇ?
ਇੱਕੋ ਇੱਕ ਕੱਲਾ ਕੱਲਾ ਪੁੱਤ ਸੀਗਾ ਜੀ।
ਨਾਮ ਕੀ ਸੀ?
ਕਰਮਨ ਤੇ ਕਰਮਨ ਸਿੰਘ ਕ- ਕੱਲਾ ਕੱਲਾ ਤੇ ਕਰਮਨ ਬਾਹਰ ਕੀਤੀ ਤੇ ਉਹਦੇ ਸਿੱਧੀ ਲੱਗੀ, ਔਨ the spot ਉਹਦੀ ਡੈਥ ਹੋ ਗਈ। ਦੋ ਜਣੇ ਮੁੰਡੇ ਆ, ਉਹ ਸਾਡੇ ਜ਼ਖਮੀ ਪਏ ਹਸਪਤਾਲ 'ਚ। ਇੱਕ ਦੇ ਧੌਣ ਦੇ ਨਾਲ ਦੀ ਲੰਘੀ ਆ, ਇੱਕ ਦੇ ਸਿਰ 'ਚ ਲੱਗਾ, ਪਤਾ ਨਹੀਂ ਉਹ ਕੀ ਲੱਗਾ, ਉਹ ਮੌਕੇ ਤੇ ਨਹੀਂ ਪਤਾ ਲੱਗਾ, ਨਾਲ ਦੇ ਨੇਰਾ ਦੀ। ਜਿਵੇਂ ਹਾਂ, ਪੁਲਿਸ ਪ੍ਰਸ਼ਾਸਨ ਪਹੁੰਚ ਗਿਆ ਜੀ।
ਪੁਲਿਸ ਪ੍ਰਸ਼ਾਸਨ ਪਹੁੰਚਿਆ?
ਉਹਨਾਂ ਨੇ ਹੁਣ ਕਰਦੇ ਪਏ ਤਫਤੀਸ਼ ਆਪਦੀ, ਬਾਕੀ ਵੇਖੋ ਜੀ ਕੀ ਬਣਦਾ।
ਪੰਚਾਇਤੀ ਰੂਪ ਚ ਫੈਸਲਾ ਹੈਗਾ?
ਕੀ ਮੰਗ ਕੀ
ਪੰਚਾਇਤੀ ਰੂਪ 'ਚ ਜੀ ਪੰਚਾਇਤ ਨੇ ਪਿਛਲੋਂ ਪਹਿਲਾਂ ਸਾਲ ਪਹਿਲਾਂ ਪੰਚਾਇਤ ਨੇ ਹੀ ਵੱਟ ਪਵਾਈ ਸੀ ਸਾਰੇ ਬੰਦਿਆਂ 'ਚ ਆ ਕੇ, ਸਾਰੇ ਪਿੰਡ ਦੀ ਸਹਿਮਤੀ ਨਾਲ। ਖੁਦ ਉਹ ਅਮਰਜੀਤ ਸਿੰਘ ਨੇ ਆ ਕੇ ਵੱਟ ਪਵਾਈ ਸੀ ਆਪ।
ਠੀਕ ਹੈ ਜੀ। ਇਹ
ਓਕੇ,
ਤੁਸੀਂ ਮੰਗ ਕੀ ਕਰ
ਪਿੰਡ ਦੀ ਫਿਰਨੀ ਸੀਗੀ?
ਪਿੰਡ ਦੀ ਫਿਰਨੀ ਜੀ।
ਮੰਗ ਕੀ ਕਰਦੇ?
ਮੰਗ ਇਹੀ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਜੋ ਪ੍ਰਸ਼ਾਸਨ ਦਾ ਜੀ ਜੋ ਇਹਦਾ ਹੈਗਾ ਸਿਸਟਮ ਜੀ, ਉਹਦੇ ਹਿਸਾਬ ਨਾਲ ਸਾਨੂੰ ਇਨਸਾਫ ਦੇਣ ਜੀ, ਉਹਨਾਂ ਤੇ ਪਰਚਾ ਕਰਨ।
ਦੋ ਰਿਵਾਲਵਰ ਤੇ
ਹਾਂ।
ਦੇਖੋ ਜੀ, ਜੋ ਰਾਤ ਸਾਡੇ ਇੱਥੇ ਘਟਨਾ ਵਾਪਰੀ ਹੈ, ਇਹ ਮੇਨ ਜਗ੍ਹਾ ਆ ਸਾਹਮਣੇ ਇਹੋ ਹੀ ਹੈ ਜੀ।
ਦੇਖੋ, ਜਿਨ੍ਹਾਂ ਦਾ ਪੁੱਤ ਚਲੇ ਗਿਆ, ਉਹਨਾਂ ਦਾ ਵੀ ਘਰ ਉਜੜ ਗਿਆ। ਬਹੁਤ ਮੰਦਭਾਗੀ ਘਟਨਾ ਹੈ ਸਾਡੇ ਭਾਗੋਕੇ ਨਿਵਾਸੀਆਂ ਵਾਸਤੇ ਜੀ, ਔਰ ਜਿਨ੍ਹਾਂ ਕੋਲੋਂ ਇਹ ਘਟਨਾ ਵਾਪਰੀ ਆ, ਉਜੜ ਉਹ ਵੀ ਪਰਿਵਾਰ ਗਿਆ। ਸੋ ਮੈਂ ਤਾਂ ਅਰਦਾਸ ਕਰਦਾ ਪ੍ਰਮਾਤਮਾ ਅੱਗੇ ਕਿ ਸੱਚਾ ਪਾਤਸ਼ਾਹ ਇਸ ਇਸ ਤਰ੍ਹਾਂ ਦੀ ਜਦੋਂ ਵੀ ਕਦੇ ਕੋਈ ਨੌਬਤ ਆਉਂਦੀ ਹੈ, ਕਦੇ ਵੀ ਇੰਨਾ ਆਪਣਾ ਆਪ ਨਾ ਗਵਾਓ। ਜੇ ਕਿਸੇ ਆਪ ਤੋਂ ਵੱਡੇ ਨੇ ਕਿਸੇ ਨੇ ਕੋਈ ਗੱਲ ਕਹਿ ਦਿੱਤੀ ਤੇ ਉਹਦੀ ਸਹਿਣ ਸ਼ਕਤੀ ਹੋਣੀ ਚਾਹੀਦੀ ਹੈ, ਕਿਉਂਕਿ ਜਦੋਂ ਆਪਾਂ ਆਪਣੀ ਸਹਿਣ ਸ਼ਕਤੀ ਨਹੀਂ ਰੱਖਦੇ ਤਾਂ ਉਦੋਂ ਇਹ ਘਟਨਾ ਵਾਪਰਦੀਆਂ ਨੇ। ਦੇਖੋ, ਨਾ ਤਾਂ ਜ਼ਮੀਨ ਅੱਜ ਨਾਲ ਚਲੇ ਜਾਣੀ ਹੈ, ਨਾ ਪੈਸਾ ਨਾਲ ਜਾਣਾ, ਸਾਰੇ ਦਾ ਸਾਰਾ ਕੁਝ ਜਿਹੜਾ ਕੀ ਆ ਉਹ ਉੱਥੇ ਹੀ ਰਹਿ ਜਾਂਦਾ ਆ। ਪਰ ਜੋ ਆਪਣੇ ਅੱਜ ਇੱਕ ਮਾਸੂਮ ਬੱਚਾ, ਜਿਹਦੇ ਨਾਲ ਆਪਣਾ ਕੋਈ ਵੈਰ ਵਿਰੋਧ ਹੀ ਨਹੀਂ ਹੈਗਾ, ਜਿਹਦੀ ਇੱਕ ਜਾਨ ਚਲੇ ਗਈ ਹੈ, ਉਹ ਦੇਖੋ ਜੀ ਕਦੇ ਵੀ ਨਾ ਪੂਰਾ ਹੋਣ ਵਾਲਾ ਘਾਟਾ ਆ ਪਰਿਵਾਰ ਨੂੰ। ਔਰ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾ ਵਾਪਰਦੀਆਂ ਨੇ, ਉਹਨਾਂ ਨੂੰ ਆਪਾਂ ਸਾਰਿਆਂ ਨੂੰ ਜਾਣੂ ਹੋਣਾ ਚਾਹੀਦਾ ਕਿ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਕਦੇ ਵੀ ਲੜਨਾ ਝਗੜਨਾ ਨਹੀਂ ਚਾਹੀਦਾ। ਪਰ ਅੱਜ ਸਾਡਾ ਪਿੰਡ ਬਹੁਤ ਅ, ਅਫਸੋਸ ਹੈ, ਮਤਲਬ ਕਿ ਜਿਹੜੀ ਇਹ ਘਟਨਾ ਵਾਪਰੀ ਹੈ ਜੀ। ਉਹ ਮੇਰਾ ਦੋਸਤ ਸੀਗਾ, ਜਿਹਦਾ ਇਹ ਬੇਟਾ ਸੀਗਾ ਜੀ। ਮੇਰੇ ਘਰੇ ਵੀ ਕਈ ਵਾਰੀ ਜਾਂਦਾ ਸੀ, ਬਹੁਤ ਸਤਿਕਾਰ ਨਾਲ ਪੈਰੀਂ ਹੱਥ ਉਹਨੇ ਲਾਉਣੇ ਤੇ ਬੜੇ ਵਧੀਆ ਨਿੱਘੇ ਸੁਭਾਅ ਨਿੱਘੇ ਸੁਭਾਅ ਦਾ ਸੀਗਾ। ਔਰ ਇਹ ਜੋ ਘਟਨਾ ਵਾਪਰੀ ਹੈ, ਇਹਦੀ ਮੈਂ ਘੋਰ ਨਿੰਦਿਆ ਕਰਦਾ ਜੀ। ਵਾਹ।
ਪ੍ਰੀਤ ਸਿੰਘ, ਬੇਟੇ ਦਾ ਨਾਮ ਕਰਮਨਜੋਤ ਸਿੰਘ।
ਹਾਂ, ਤੇ ਕੀ ਗੱਲ ਹੋਈ, ਕੀ ਕਹਿਣਾ?
ਮੈਂ ਇਹ ਕਹਿਣਾ ਚਾਹਣਾ, ਇਹਨਾਂ ਬੰਦਿਆਂ ਕੋਲ, ਅਮਰਜੀਤ ਸਿੰਘ, ਪ੍ਰਦੀਪ ਸਿੰਘ ਤੇ ਇਹਨਾਂ ਦੇ ਸੀਰੀਆਂ ਕੋਲ ਤਿੰਨ ਚਾਰ ਹਥਿਆਰ ਸੀਗੇ, ਜਿਨ੍ਹਾਂ ਦੇ ਨਾਲ ਇਹਨਾਂ ਸ਼ਰੇਆਮ ਸਿੱਧੀਆਂ ਗੋਲੀਆਂ ਚਲਾ ਕੇ ਮੇਰੇ ਬੇਟੇ ਕਰਮਨਜੋਤ ਸਿੰਘ ਦੀ, ਇਕਲੌਤੇ ਬੇਟੇ ਦੀ ਮੌਤ ਕਰਤੀ ਮੌਕੇ ਤੇ। ਅਸੀਂ ਇਨਸਾਫ ਦੀ ਮੰਗ ਕਰਦੇ ਹਾਂ।
ਉਮਰ ਕਿੰਨੀ ਕੁ ਸੀ?
ਸਤਾਰਾਂ ਸਾਲ ਦੀ ਉਮਰ ਸੀ ਤੇ ਪਲੱਸ ਟੂ ਮੈਡੀਕਲ ਦੀ ਪ੍ਰੀਖਿਆ ਵਿੱਚ ਪਾਸ ਕੀਤੀ ਸੀ।
ਕੱਲਾ ਕੱਲਾ ਬੇਟਾ ਸੀ ਤੁਹਾਡਾ?
ਕੱਲਾ ਕੱਲਾ ਬੇਟਾ ਸੀਗਾ ਜੀ।
ਬਸ ਠੀਕ।